ਝਾੜੂ ਦੀ ਜਿੱਤ ਮਗਰੋਂ ਪੂਰੇ ਪੰਜਾਬ ਦੇ ਵਿੱਚ ਵੱਜ ਰਹੇ ਨੇ ਢੋਲ, ਵੰਡੇ ਜਾ ਰਹੇ ਨੇ ਲੱਡੂ, ਹਰ ਪਾਸੇ ਹੋਇਆ ਪਿਆ ਝਾੜੂ ਝਾੜੂ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ ਸਮਰਾਲਾ ਦੇ ਮੇਨ ਬਾਜ਼ਾਰ ਦੀਆਂ ਨੇ, ਜਿੱਥੇ ਆਪ ਪਾਰਟੀ ਸਮਰਥਕਾਂ ਦੇ ਵੱਲੋਂ ਢੋਲ ਦੇ ਉੱਤੇ ਖੁਸ਼ੀ ਮਨਾਈ ਜਾ ਰਹੀ ਹੈ, ਭੰਗੜੇ ਪਾਏ ਜਾ ਰਹੇ ਨੇ ਤੇ ਲੱਡੂ ਵੀ ਵੰਡੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਹਰ ਸ਼ਹਿਰ ਵਿੱਚ ਜਿੱਤ ਮਨਾਈ ਜਾ ਰਹੀ ਹੈ ਝਾੜੂ ਦੀ। ਤਾਂ ਦੇਖੋ ਕਿਵੇਂ ਝਾੜੂ ਦੇ ਝੰਡੇ ਲਹਿਰਾਏ ਜਾ ਰਹੇ ਨੇ ਤੇ ਲੋਕਾਂ ਨੂੰ ਲੱਡੂ ਵੰਡੇ ਜਾ ਰਹੇ ਨੇ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਸਭ ਦਾ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸਮਰਾਲਾ ਵਿਖੇ ਖੁਸ਼ੀ ਮਨਾਈ ਜਾ ਰਹੀ ਹੈ, ਤਰਨ ਤਾਰਨ ਜਿਮਨੀ ਚੋਣਾਂ ਦੇ ਨਤੀਜੇ ਆਏ ਨੇ, ਕੀ ਕਹਿਣਾ ਚਾਹੁੰਦੇ?
ਜੀ, ਇਹ ਜੋ ਜਿੱਤ ਆ, ਇਹ ਆਮ ਆਦਮੀ ਦੀ ਕੀਤੀ ਪਾਰਟੀ ਦੀ ਸਾਢੇ ਤਿੰਨ ਸਾਲਾਂ ਦੇ ਕਾਰਜਕਾਲ ਦੀ ਜਿੱਤ ਆ ਔਰ ਲੋਕਾਂ ਨੇ ਇਹ ਦੱਸ ਦਿੱਤਾ ਕਿ ਰਵਾਇਤੀ ਪਾਰਟੀਆਂ ਨੂੰ ਕਿ ਜੋ ਕੰਮ ਕਰੂਗਾ ਅਸੀਂ ਉਹਨੂੰ ਹੀ ਜਿਤਾਵਾਂਗੇ। ਜਿੰਨਾ ਭੰਡੀ ਪ੍ਰਚਾਰ ਹੋਇਆ, ਤੁਸੀਂ ਦੇਖਿਆ, ਤਰ੍ਹਾਂ ਤਰ੍ਹਾਂ ਦੇ ਸ਼ਗੂਫੇ ਛੱਡੇ ਗਏ, ਤਰ੍ਹਾਂ ਤਰ੍ਹਾਂ ਦੀਆਂ ਅਟਕਲਾਂ ਆਈਆਂ ਔਰ ਕੋਈ ਇਹ ਲੋਕ ਮੰਨਦੇ ਨਹੀਂ ਸੀਗੇ ਆਮ ਆਦਮੀ ਪਾਰਟੀ ਮੁਕਾਬਲੇ 'ਚ। ਜਦੋਂ ਪਹਿਲੇ ਦੋ ਰਾਊਂਡਾਂ ਦਾ ਤੁਸੀਂ ਦੇਖਿਆ ਕਿ ਪੋਸਟਾਂ ਲੋਕਾਂ ਨੇ ਪਾਣੀਆਂ ਸ਼ੁਰੂ ਕਰਤੀਆਂ ਸੀ, ਪਰ ਮੇਰਾ ਖਿਆਲ ਆ ਕਿ ਬਾਅਦ ਦੇ ਵਿੱਚੋਂ ਸਾਰਿਆਂ ਨੂੰ ਡਿਲੀਟ ਕਰਨੀਆਂ ਪਈਆਂ। ਸੋ ਮੈਂ ਇਹਨੂੰ ਮੁੱਖ ਮੰਤਰੀ ਸਾਹਿਬ।